ਤੇ ਸ਼ੇਅਰ ਕਰ ਦਿੰਦੇ ਆ, ਕਮੈਂਟ ਕਰ ਦਿੰਦੇ ਆ, ਦੁੱਖ ਜ਼ਾਹਿਰ ਕਰ ਦਿੰਦੇ ਆ। ਮੈਨੂੰ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ। ਅੱਜ ਅਸੀਂ ਇਹਨਾਂ ਕੋਲੇ 12 ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ, ਟੋਟਲ 14 ਨਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਆ।
ਹੌਸਲਾ ਹਾਰੀ ਬੈਠੇ ਇਸ ਬਜ਼ੁਰਗ ਬਾਪੂ ਤੇ ਉਸਦੇ ਪਰਿਵਾਰ ਨੂੰ ਗਲੋਬਲ ਸਿੱਖ ਸੰਸਥਾ ਨੇ ਦਿੱਤੀ ਜੀਣ ਦੀ ਨਵੀਂ ਆਸ। ਜੀ ਹਾਂ, ਇਸ ਬਜ਼ੁਰਗ ਬਾਪੂ ਨੂੰ ਇਹਨਾਂ ਨੇ ਨਵੀਆਂ ਬੱਕਰੀਆਂ ਦਾਨ ਕੀਤੀਆਂ ਨੇ। ਦੱਸ ਦਈਏ, ਭਵਾਨੀਗੜ੍ਹ ਨੇੜਲੇ ਪਿੰਡ ਰਾਮਗੜ੍ਹ ਦੇ ਖੇਤਾਂ ਵਿੱਚ ਬੀਤੇ ਦਿਨ ਹੀ ਖੇਤਾਂ ਨੇੜੇ ਬਾੜੇ 'ਚ ਖੜੀਆਂ 50 ਦੇ ਕਰੀਬ ਭੇਡਾਂ ਬੱਕਰੀਆਂ ਵੀ ਇਸ ਭਿਆਨਕ ਅੱਗ ਦੀ ਲਪੇਟ 'ਚ ਆ ਜਾਣ ਕਾਰਨ ਜ਼ਿੰਦਾ ਸੜ ਗਈਆਂ ਸਨ, ਜਿਸ ਤੋਂ ਬਾਅਦ ਇਸ ਬਜ਼ੁਰਗ ਬਾਪੂ ਨੂੰ ਜੀਣ ਦਾ ਸਹਾਰਾ ਮਿਲ ਗਿਆ। ਦੱਸਣਾ ਬਣਦਾ ਹੈ ਕਿ ਗਲੋਬਲ ਸਿੱਖ ਫਾਉਂਡੇਸ਼ਨ ਦੇ ਵੱਲੋਂ ਇਸ ਬਜ਼ੁਰਗ ਨੂੰ 14 ਬੱਕਰੀਆਂ ਦਾਨ ਕੀਤੀਆਂ ਗਈਆਂ ਨੇ।
ਹਰਪ੍ਰੀਤ ਸਿੰਘ, ਅਸੀਂ ਪਟਿਆਲੇ ਤੋਂ ਗਲੋਬਲ ਸਿੱਖ ਸੰਸਥਾ, ਜਿਹੜੀ ਕਿ ਇਨਸਾਨੀਅਤ ਦੇ ਲਈ ਲੋਕਾਂ ਦੇ ਨਾਲ ਜਿੱਥੇ ਭੀੜ ਬਣਦੀ ਹੈ ਉੱਥੇ ਜਾ ਕੇ ਖੜਦੀ ਆ। ਸੋ ਹੁਣੇ ਹੁਣੇ ਇਹ ਹੋਂਦ ਦੇ ਵਿਚਕਾਰ ਸੰਸਥਾ ਆਈ ਹੈ। ਸੋ ਕੱਲ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਜਿਹੜਾ ਕਿ ਭਵਾਨੀਗੜ੍ਹ ਦੇ ਪਿੰਡ ਦੇ ਵਿਚਕਾਰ ਆਪਣਾ ਬੱਕਰੀਆਂ ਦਾ ਜਿਹੜਾ ਪਾਲਦੇ ਸੀਗੇ, ਉਹਨਾਂ ਦੀਆਂ 40 ਦੇ ਕਰੀਬ ਬੱਕਰੀਆਂ ਉਹਨਾਂ ਦੇ ਨੁਕਸਾਨੀਆਂ ਗਈਆਂ। ਅੱਗ ਲੱਗਣ ਕਰਕੇ, ਕੁਦਰਤੀ ਆਫਤ ਆਉਣ ਕਰਕੇ ਇਹਨਾਂ ਦੀਆਂ ਜਿਹੜੀਆਂ ਨੁਕਸਾਨ ਹੈ ਜਿਹੜਾ ਉਹ ਬਹੁਤ ਵੱਡੀ ਮਾਤਰਾ ਦੇ ਵਿਚਕਾਰ ਹੋਇਆ। ਸੋ ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਕੋਸ਼ਿਸ਼ ਸੀ ਕਿ ਕਿਉਂਕਿ ਅਕਸਰ ਕੀ ਹੁੰਦਾ ਕਿ ਲੋਕੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਆ, ਕਮੈਂਟ ਕਰ ਦਿੰਦੇ ਆ, ਦੁੱਖ ਜ਼ਾਹਿਰ ਕਰ ਦਿੰਦੇ ਆ। ਮੈਨੂੰ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ, ਤਾਂ ਸੰਸਥਾ ਨਵੀਂ ਹੋਣ ਕਰਕੇ ਸਾਡੇ ਕੋਲੇ ਡੋਨੇਸ਼ਨਸ ਦਾ ਬਜਟ ਵੀ ਇੰਨਾ ਵੱਡਾ ਨਹੀਂ ਸੀਗਾ ਕਿ ਅਸੀਂ ਇਹਨਾਂ ਦੀ ਪੂਰੀ ਭਰਪਾਈ ਕਰ ਸਕੀਏ। ਫਿਰ ਅਸੀਂ ਆਪਣੇ ਦਾਨੀ ਸੱਜਣਾਂ ਨੂੰ ਕਾਲ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਦਾਨੀ ਸੱਜਣ ਨੇ, ਗੁਰਿੰਦਰ ਭੱਟੀ ਜੀ ਨੇ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਉਸ ਸਹਿਯੋਗ ਦੇ ਨਾਲ ਅੱਜ ਅਸੀਂ ਇਹਨਾਂ ਕੋਲੇ 12 ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ, ਟੋਟਲ 14 ਨਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਆ, ਤਾਂ ਜੋ ਜਿਹੜੀ ਜਦੋਂ ਜਿਸ ਦਾ ਜੋ ਨੁਕਸਾਨ ਹੋਇਆ ਹੁੰਦਾ, ਉਸ ਨੁਕਸਾਨ ਦੀ ਘੜੀ ਦੇ ਵਿਚਕਾਰ ਪੈਸੇ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਉਹੀ ਚੀਜ਼ ਉਹਨਾਂ ਨੂੰ ਮਿਲ ਜਾਵੇ। ਸੋ ਅੱਜ ਬਾਪੂ ਜੀ ਦਾ ਜਿਵੇਂ ਕੁੰਡਾ ਖੜਕਾਇਆ ਔਰ ਬਾਪੂ ਜੀ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਬੱਚੇ ਫਿਰ ਦੁਬਾਰਾ ਵਾਪਸ ਆ ਗਏ। ਇਹਨਾਂ ਦੇ ਪਰਿਵਾਰ ਨੇ, ਬਾਪੂ ਜੀ ਨੇ ਦੱਸਿਆ ਕਿ ਸਾਰਾ ਕੁਝ ਹੀ ਡਿਪੈਂਡੈਂਟ ਜਿਹੜਾ ਸੀਗਾ ਉਹ ਇਹਨਾਂ ਦਾ ਰੁਜ਼ਗਾਰ ਹੀ ਇਹੀ ਸੀ। ਸੋ ਜਦੋਂ ਕਿਸੇ ਦਾ ਰੁਜ਼ਗਾਰ ਰਾਤੋਂ ਰਾਤ ਹੀ ਮਤਲਬ ਬਿਲਕੁਲ ਜ਼ੀਰੋ ਹੋ ਜਾਵੇ ਔਰ ਗਰਾਊਂਡ ਤੇ ਆ ਜਾਏ, ਔਰ ਮੈਨੂੰ ਇਹਨਾਂ ਦੇ ਪਰਿਵਾਰ ਦੇ ਬੱਚੇ ਦੱਸ ਰਹੇ ਸੀ ਕਿ ਸਾਨੂੰ ਐਂ ਡਰ ਲੱਗ ਰਿਹਾ ਸੀ ਕਿ ਬਾਪੂ ਜੀ ਆਪਣੇ ਆਪ ਨੂੰ ਨਾ ਕੁਝ ਕਰ ਲੈਣ, ਕਿਉਂਕਿ ਇਹਨਾਂ ਦੇ ਬੱਚਿਆਂ ਵਾਂਗੂ ਸੀ, ਇਹ ਰਾਤ ਵੀ ਉੱਥੇ ਸੌਂਦੇ ਸੀ, ਬੱਕਰੀਆਂ ਦੇ ਨਾਲ ਸੌਂਦੇ ਸੀ। ਸੋ ਇਹੀ ਇੱਕ ਕਾਰਨ ਹੁੰਦਾ ਹੈ ਕਿ ਬੰਦੇ ਗਲਤ ਸਟੈਪ ਵੀ ਚੱਕ ਜਾਂਦੇ ਨੇ ਜਦੋਂ ਕੋਈ ਨੁਕਸਾਨ ਹੁੰਦਾ ਹੈ। ਤਾਂ ਇਹੋ ਜਿਹੀ ਸੰਸਥਾਵਾਂ ਨੂੰ ਚਾਹੀਦਾ, ਇਹੋ ਜਿਹੇ ਦਾਨੀ ਸੱਜਣਾ ਨੂੰ ਚਾਹੀਦਾ ਕਿ ਇੱਕਦਮ ਜਦੋਂ ਇਹੋ ਜਿਹਾ ਕੋਈ ਕਿਸੇ ਨੂੰ ਖਬਰ ਮਿਲਦੀ ਹੈ ਤਾਂ ਉਹਨਾਂ ਦੀ ਸਾਰ ਲਈ ਜਾਵੇ, ਉਹਨਾਂ ਦੀ ਬਾਂਹ ਪਕੜੀ ਜਾਵੇ ਔਰ ਇਹੋ ਜਿਹੀ ਸਪੋਰਟ ਕੀਤੀ ਜਾਵੇ ਕਿ ਉਹਨਾਂ ਦੇ ਚਿਹਰੇ ਤੇ ਖੁਸ਼ੀ। ਅੱਜ ਦੇਖ ਕੇ ਬਾਪੂ ਜੀ ਦੀ ਖੁਸ਼ੀ, ਇਹ ਸਾਨੂੰ ਐਂ ਲੱਗ ਰਿਹਾ ਕਿ ਕੱਲ ਪਰਸੋਂ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਕਿ ਇਹਨਾਂ ਦਾ ਅੱਧਾ ਦੁੱਖ ਵੰਡਿਆ।
ਕੀਤੀ ਗਈ ਹੈ, ਤੁਹਾਨੂੰ ਬੱਕਰੀਆਂ ਦਾਨ ਕੀਤੀਆਂ ਗਈਆਂ ਨੇ, ਤੁਹਾਡਾ ਕਾਫੀ ਨੁਕਸਾਨ ਹੋ ਗਿਆ ਸੀ।
ਹਾਂ ਜੀ, ਬਹੁਤ ਜ਼ਿਆਦਾ ਹੋ ਗਿਆ। 40 ਪਸ਼ੂ ਤੇ ਜੀ, 40 ਚੋਂ ਇੱਕ ਵੀ ਨਹੀਂ ਬਚਿਆ ਮੇਰੇ ਕੋਲ। 40 ਦੇ 40 ਸਾਹਮਣੇ ਉਹ ਹੋ ਗਏ, ਪਰ ਝਰੇ ਜਰੇ ਨਹੀਂ ਜਾਂਦੇ, ਝੱਲੇ ਨਹੀਂ ਜਾਂਦੇ। ਉਸ ਤੋਂ ਬਾਅਦ ਕੰਮ ਵੀ ਸਾਰਾ ਉਸੇ ਤੇ ਸੀ, ਉਹਨਾਂ ਤੇ ਕੰਮ ਸੀ, ਉਹੀ ਚੀਜ਼ ਬਾਗੀ। ਅੱਜ ਮਾੜਾ ਮੋਟਾ ਕੋਈ ਫਰਕ ਪਊਗਾ।
ਉਹਨਾਂ ਦੇ ਸਿਰ ਤੇ ਹੀ ਲੜਕੀ ਦਾ ਵਿਆਹ ਕਰਨਾ ਸੀ।
ਉਹਨਾਂ ਦੇ ਸਿਰ ਤੇ, ਹਾਂ, ਉਹਨਾਂ ਦੇ ਸਿਰ ਤੇ 40 ਪਸ਼ੂ ਤੀ ਵੀ ਚੱਲ 20 ਵੇਚ ਦਾਂਗੇ, ਪੰਜ ਤਾਂ ਮੈਂ ਬੱਕਰੇ ਪਾਲ ਰੱਖੇ ਤੇ ਵੀ ਚਲੋ ਉਹ ਪੰਜ ਉਹ ਵਿਕ ਜਾਣਗੇ, ਮੀਡੇ ਮੂਡੇ ਵਿਕ ਜਾਣਗੇ, ਕੁਛ ਭੇਡਾਂ ਵੇਚ ਕੇ ਵੀ ਆਪ ਘੱਟ ਰੱਖ ਲਾਂਗੇ, 15 ਰੱਖ ਲਾਂਗੇ, ਫਿਰ ਵੱਧ ਜਾਣਗੀਆਂ, ਵੀ 20 25 ਵੇਚ ਦਾਂਗੇ, ਨਾਲੇ ਕੁੜੀ ਦਾ ਵਿਆਹ ਹੋ ਜਾਊਗਾ, ਨਾਲੇ ਆਪਦਾ ਦਾਣੇ ਫੱਕੇ ਵਾਲੇ ਦੇ ਦੇ ਦਾਂਗੇ।
ਹੂੰ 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 ਕਿਸ ਤਰ੍ਹਾਂ ਦੇਖਦੇ ਹੋ ਅੱਜ ਦੇ ਸਮੇਂ 'ਚ ਕੋਈ ਕਿਸੇ ਨੂੰ 10 ਰੁਪਏ ਨਹੀਂ ਦਿੰਦਾ ਇਹਨਾਂ ਨੇ?
ਆ ਨਹੀਂ ਦਿੰਦਾ ਜੀ, ਨਹੀਂ ਦਿੰਦਾ ਅੱਜ ਦੇ ਸਮੇਂ ਨੂੰ। ਬਾਕੀ ਜਵਾਕ ਹੁਣ ਦਿਹਾੜੀ ਤਾਂ ਆਪਾਂ ਬਾਹਰ ਕਰਨ ਲੱਗ ਗਏ, ਕੋਈ ਪੈਸਾ ਨਹੀਂ ਦਿੰਦਾ ਕਿਸੇ ਨੂੰ, ਕੀ ਕਰੂਗਾ ਕੋਈ?
ਹੂੰ ਤੇ ਇਹਨਾਂ ਵੀਰਾਂ ਨੇ ਇਨਸਾਨੀਅਤ ਦਿਖਾਈ ਹੈ।
ਹੈ ਜੀ, ਹਾਂ, ਇਹਨਾਂ ਨੇ ਬਹੁਤ ਮਦਦ ਕਰੀ ਹੈ ਮੇਰੀ, ਜਿੰਨੀ ਇਹਨਾਂ ਕੁ ਤੋਂ ਸਰੀ ਮੇਰੇ ਕੰਨੀਓਂ ਬਹੁਤ ਵੱਡੀ ਸੇਵਾ ਕਰ ਗਏ ਵੀ ਹੁਣ ਜਾਣੀ
ਹੂੰ ਹੂੰ ਤੁਸੀਂ ਨਿਸ਼ਬਦ ਹੋ, ਬਹੁਤ ਸ਼ੁਕਰਗੁਜ਼ਾਰ ਹਾਂ।
ਬਹੁਤ ਉਹ ਕਰਿਆ ਇਹਨਾਂ ਨੇ, ਬਹੁਤ ਇਹਨਾਂ ਦਾ ਧੰਨਵਾਦ ਹੈ। ਹੁਣ 40 ਪਸ਼ੂ ਪੂਰੇ, ਚਲੋ ਪੂਰੇ ਨਾ ਵੀ ਹੋਣਗੇ ਤਾਂ ਵੀ ਕੁਛ ਤਾਂ ਕੋਈ ਉਹ ਹੋਊਗਾ, ਪਹਿਲੀ ਸੇਵਾ ਤੁਹਾਡੀ ਹੋਊਗੀ ਇਹਨਾਂ ਦੀ।